ਹਾਂਜੀ ਬੇਲੀਓ, ਕੀ ਹਾਲ ਚਾਲ ਹੈ ਜੀ? ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਅੱਜ ਵਾਲੀ ਥੋੜੀ ਜਿਹੀ ਸਟੋਰੀ ਆਪਣੀ ਡਿਫਰੈਂਟ ਹੈ ਜੀ, ਕ੍ਰਾਈਮ ਵੀਡੀਓ ਹੈ ਇਹ। ਅੱਜ ਆਪਾਂ ਗੱਲ ਕਰਦੇ ਹਾਂ ਜੀ, TINDER ਕਾਂਡ ਹੋਇਆ ਸੀਗਾ ਆਪਣੇ ਇੰਡੀਆ 'ਚ, ਜੈਪੁਰ 'ਚ। ਸੋ TINDER ਕਾਂਡ ਲਾ ਲਓ, PRIYA SETH ਕਾਂਡ ਲਾ ਲਓ ਜੀ। ਕੁੜੀ ਦਾ ਨਾਮ ਸੀਗਾ PRIYA SETH। ਇੱਕ ਆਮ ਜਿਹੇ ਘਰ ਦੀ ਕੁੜੀ ਸੀਗੀ ਤੇ ਜਦੋਂ ਇਹ ਆਮ ਜਿਹੇ ਘਰ ਦੀਆਂ ਕੁੜੀਆਂ ਸ਼ਹਿਰ ਜਾਂਦੀਆਂ, ਉੱਥੇ ਤੁਹਾਨੂੰ ਸੁਭਾਵਿਕ ਗੱਲ ਹੈ ਵੀ ਹਵਾ ਲੱਗਣੀ ਲੱਗਣੀ ਹੁੰਦੀ ਹੈ। ਮੈਂ ਹਰ ਕੁੜੀ ਨੂੰ ਨਹੀਂ ਕਹਿੰਦਾ ਜੀ, ਬਹੁਤ ਕੁੜੀਆਂ ਬਹੁਤ ਚੰਗੀਆਂ ਹੁੰਦੀਆਂ, ਪਰ ਕਈਆਂ ਨੂੰ ਲੱਗ ਜਾਂਦੀ ਹੈ। ਸਾਡੇ ਇੱਥੇ ਬਾਹਰਲੇ ਮੁਲਕਾਂ 'ਚ ਬਹੁਤ ਕੰਮ ਚੱਲਦਾ ਇਹ। ਸੋ ਇਹ PRIYA SETH ਆਮ ਜਿਹੇ ਘਰ ਦੀ ਕੁੜੀ ਸੀਗੀ ਜੀ। ਵੀਹ ਤੋਂ ਪੱਚੀ ਹਜ਼ਾਰ ਮਹੀਨੇ ਦਾ ਖਰਚਾ ਹੁੰਦਾ ਸੀ ਇਹਦਾ, ਮਤਲਬ ਉੱਥੇ ਰੂਮ ਰੈਂਟ ਮੈਂ ਐਕਸਪਲੇਨ ਕਰਦਾ ਤੁਹਾਨੂੰ। ਬਾਅਦ ਵਿੱਚ ਜਿਹੜਾ ਖਰਚਾ ਤਿੰਨ ਤਿੰਨ ਲੱਖ ਰੁਪਇਆ ਇਹਦਾ ਮਹੀਨੇ ਦਾ ਖਰਚਾ ਹੋਣ ਲੱਗ ਪਿਆ। ਤੇ ਫਿਰ ਇਹਨੇ ਖਰਚਾ ਪੂਰਾ ਕਰਨ ਵਾਸਤੇ ਕੀਤਾ ਕਤਲ। ਕਤਲ ਕੀਤਾ PRIYA SETH ਨਾਂ ਦੀ ਕੁੜੀ ਨੇ ਜੀ। ਸੋ ਇਹ PRIYA SETH ਰਹਿਣ ਵਾਲੀ ਸੀਗੀ ਰਾਜਸਥਾਨ ਦੀ ਜੀ। ਰਾਜਸਥਾਨ ਛੋਟਾ ਜਿਹਾ ਸ਼ਹਿਰ ਹੈ ਇੱਕ, ਉੱਥੋਂ ਦੀ ਰਹਿਣ ਵਾਲੀ ਸੀ ਜੀ। Middle family, middle class family 'ਚ ਜੰਮੀ ਸੀਗੀ ਕੁੜੀ। ਬਹੁਤ ਹੁਸ਼ਿਆਰ ਸੀ ਕੁੜੀ ਤੇ ਰੱਜ ਕੇ ਸੋਹਣੀ ਸੀ PRIYA SETH ਦਾ ਨਾਮ ਦੀ ਕੁੜੀ। ਦਸਵੀਂ ਚੋਂ ਇਹਦੇ ਨੱਬੇ ਪਰਸੈਂਟ ਨੰਬਰ ਆਏ ਜੀ ਤੇ ਗਿਆਰ੍ਹਵੀਂ ਚੋਂ ਪਚਾਸੀ ਪਰਸੈਂਟ। ਤੇ ਜਦੋਂ ਇੰਨਾ ਬੱਚਾ ਹੁਸ਼ਿਆਰ ਹੋਵੇ ਤੇ ਘਰਦਿਆਂ ਨੇ ਸੋਚਿਆ ਵੀ ਕਿਉਂ ਨਾ ਇਹਨੂੰ ਚੰਗੇ ਸ਼ਹਿਰ 'ਚ, ਚੰਗੇ ਕਾਲਜ 'ਚ, ਜੈ- ਜੈਪੁਰ ਇਹਨੂੰ ਐਡਮਿਸ਼ਨ ਦਵਾ ਦਈਏ, ਉੱਥੇ ਨਾਲੇ ਇਹ ਕੋਚਿੰਗ ਲੈ ਲੂਗੀ ਇਹ। ਚਲੋ ਜੈਪੁਰ ਐਡਮਿਸ਼ਨ ਮਿਲ ਗਈ ਜੀ, ਇਹ ਮੂਵ ਹੋ ਗਈ ਜਾ ਕੇ ਉੱਥੇ। ਉੱਥੇ ਜਦੋਂ ਇਹ PRIYA SETH ਥੋੜਾ ਚਿਰ ਰਹਿੰਦੀ ਹੈ ਜੀ ਤੇ ਉੱਥੇ ਵੇਂਹਦੀ ਹੈ ਵੀ ਲੋਕ ਇੱਥੇ ਇੰਨੇ ਅਮੀਰ ਹੈ, ਇੰਨੇ ਲੋਕਾਂ ਦੀ ਜ਼ਿੰਦਗੀ ਵਧੀਆ ਹੈ। ਤੇ ਚਲੋ ਹਰ ਕਿਸੇ ਦੇ ਮਨ 'ਚ ਆਉਂਦਾ ਹੀ ਹੈ ਵੀ ਮੇਰੀ ਜ਼ਿੰਦਗੀ ਕਿਉਂ ਨਹੀਂ ਇੱਦਾਂ ਦੀ, ਮੈਂ ਕਿਉਂ ਨਹੀਂ ਅਮੀਰ। ਤੇ ਫੇਰ ਨਾ ਇਹ ਇੱਕ ਦਿਨ ਅਖਬਾਰ ਪੜ੍ਹਦੀ ਸੀਗੀ ਜੀ। ਅਖਬਾਰ ਪੜ੍ਹਦੀ ਪੜ੍ਹਦੀ ਨੂੰ ਇਹਨੂੰ ਇੱਕ ਇਸ਼ਤਿਹਾਰ ਦਿਸਿਆ, ਜਿਹੜੀ ਐਡਾਂ ਆਉਂਦੀਆਂ ਹੁੰਦੀਆਂ ਸੀ ਪਹਿਲਾਂ ਐਡ ਅਖਬਾਰਾਂ 'ਚ। ਜਦੋਂ ਇਹਨੇ ਵੇਖਿਆ ਜੀ ਉਹ ਇਸ਼ਤਿਹਾਰ, ਤੇ ਉਹ ਇਸ਼ਤਿਹਾਰ ਸੀਗਾ ਜੀ ਜਿਸਮ ਫਰੋਸ਼ੀ ਦੇ ਧੰਦੇ ਵਾਸਤੇ ਐਡ ਪਾਈ ਸੀ ਉਹਨਾਂ ਨੇ। ਤੇ ਇਹ ਉਹਨਾਂ ਨੂੰ ਫੋਨ ਕਰਦੀ ਆ, ਉੱਥੇ ਉਹਨੂੰ ਪਤਾ ਲੱਗਦਾ ਵੀ ਆਏਂ ਆਏਂ ਕੰਮ ਹੈ ਜੀ, ਜਿਸਮ ਫਰੋਸ਼ੀ ਦਾ ਧੰਦਾ ਹੈ। ਤੇ ਚਲੋ ਇਹ ਇਗਨੋਰ ਕਰ ਦਿੰਦੀ ਆ। ਫਿਰ ਬਾਅਦ 'ਚ ਇਹ ਕੀ ਕਰਦੀ ਹੈ, ਮਨ 'ਚ ਆਉਂਦਾ ਵੀ ਚੱਲ ਇੱਕ ਵਾਰੀ ਮੈਂ ਟਰਾਈ ਤਾਂ ਕਰਕੇ ਵੇਖਾਂ। ਫਿਰ ਇਹ ਉਹਨਾਂ ਨੂੰ ਦੁਬਾਰੇ ਫੋਨ ਕਰਦੀ ਹੈ। ਫਿਰ ਜਦੋਂ ਇਹਨਾਂ ਨੇ ਇਹਨੇ ਫੋਨ ਕਰ ਲਿਆ ਉਹਨਾਂ ਨੂੰ ਜੀ, ਤੇ ਉਹਨਾਂ ਨੇ ਇਹਨਾਂ ਨੂੰ ਇਹਨੂੰ ਦੱਸਿਆ ਵੀ ਇਹ ਐਸਕੌਰਟ ਸਰਵਿਸ ਵਾਲਾ ਧੰਦਾ ਹੈਗਾ ਜੀ ਜਿਸਮ ਫਰੋਸ਼ੀ ਦਾ, ਵੀ ਇਸ ਧੰਦੇ 'ਚ ਇਹ ਫਿਰ ਇਹ ਸਟਾਰਟ ਕਰਤਾ ਇਹਨੇ ਉਹ ਕੰਮ ਕਰਨਾ। ਇਹ ਭੋਲੀਆਂ ਭਾਲੀਆਂ ਕੁੜੀਆਂ ਨੂੰ ਬੁਲਾਉਂਦੀ ਜੀ ਵੀ ਤੁਹਾਨੂੰ ਬਹੁਤ ਵਧੀਆ ਪੈਸੇ ਮਿਲ ਜਾਣਗੇ, ਤੁਹਾਡਾ ਸੌਖਾ ਹੋ ਜੂ ਜ਼ਿੰਦਗੀ, ਤੁਹਾਡੀ ਸੌਖੀ ਹੋਣ ਲੱਗ ਜੂਗੀ। ਚਲੋ ਇਹ ਭੋਲੀਆਂ ਭਾਲੀਆਂ ਕੁੜੀਆਂ ਬਹੁਤ ਇਹਦੇ ਝਾਂਸੇ 'ਚ ਆਈਆਂ ਜੀ, ਵੀ ਜਿਹੜੀਆਂ ਤਿਆਰ ਹੋ ਗਈਆਂ ਵੀ ਜਿਸਮ ਫਰੋਸ਼ੀ ਦਾ ਧੰਦਾ ਕਰਨ ਵਾਸਤੇ, ਵੀ ਇਹ ਮਤਲਬ ਦਲਾਲ ਬਣ ਗਈ ਕਹਿ ਬੇਸਿਕਲੀ ਕਹਿਣ ਦਾ ਕੰਮ ਸੀ ਮਤਲਬ ਹੈ ਜੀ।
ਨਸ਼ੇ ਵੀ ਇਹ ਕਰਨ ਲੱਗ ਗਈ। ਉਹ ਤੁਹਾਨੂੰ ਪਤਾ ਹੀ ਹੈ, ਜਦੋਂ ਬੰਦੇ ਕੋਲੇ ਪੈਸਾ ਆਮ ਹੋ ਜੇ ਫਿਰ ਨਸ਼ੇ ਬੰਦਾ ਪੈ ਹੀ ਜਾਂਦਾ, ਵੀ ਅਯਾਸ਼ੀ ਕਰਨੀ, ਪੂਰਾ ਦਿਖਾਵਾ ਕਰਨਾ। ਕਰਦੀ ਕਰਦੀ ਨੇ ਇਹਨੇ ਦੋ ਹਜ਼ਾਰ ਚੌਦਾਂ 'ਚ ਜੀ ਵੈਬਸਾਈਟ ਹੀ ਬਣਾਤੀ ਅਸਕੌਟ ਸਰਵਿਸਿਜ਼ ਦੇ ਨਾਂ ਦੀ, ਜਿੱਥੇ ਇਹ ਆਮ ਕੁੜੀਆਂ ਨੂੰ ਕਹਿੰਦੀ ਵੀ ਤੁਸੀਂ ਇੱਥੇ ਐਡ ਹੋ, ਤੇ ਫਿਰ ਇਹ ਆਮ ਕੁੜੀਆਂ ਨੂੰ ਭੇਜਦੀ ਜੀ ਉੱਥੇ ਆਮ ਲੋਕਾਂ ਕੋਲੇ। ਜਿਵੇਂ ਆਮ ਲੋਕਾਂ ਨੂੰ ਇਹਨੇ ਠੱਗਣਾ ਸਟਾਰਟ ਕਰਤਾ ਵੀ ਆਓ ਪੈਸੇ ਦਿਓ, ਕਿਉਂਕਿ ਉੱਥੇ ਜੈਪੁਰ ਤੁਹਾਨੂੰ ਪਤਾ ਵੀ ਵੱਡਾ ਸ਼ਹਿਰ ਆ, ਅਮੀਰ ਲੋਕ ਆ ਉੱਥੇ, ਤੁਹਾਨੂੰ ਪਤਾ ਹੀ ਹੈ ਵੱਡੇ ਵੱਡੇ ਸ਼ਹਿਰਾਂ 'ਚ ਬਹੁਤ ਕੁਛ ਚੱਲਦਾ। ਫਿਰ ਇਹ ਆਮ ਕੁੜੀਆਂ ਦੀਆਂ ਉੱਥੇ ਫੋਟੋਆਂ ਪਾਉਂਦੀ ਜੀ, ਉਹਨਾਂ ਦੇ ਵੈਬਸਾਈਟ 'ਤੇ ਆਪਦੀ 'ਤੇ ਪਾ ਦਿੰਦੀ ਵੀ ਮਿਲੋ ਆ ਕੇ, ਡਿਟੇਲਾਂ ਸਾਰੀਆਂ ਲਿਖ ਦਿੰਦੀ ਵੀ ਇਸ ਹੋਟਲ 'ਚ ਮਿਲਣਾ। ਚਲੋ ਭੋਲੇ ਭਾਲੇ ਬੰਦੇ ਬਹੁਤ ਇਹਨੂੰ ਮਿਲਣ ਲੱਗ ਗਏ, ਮਤਲਬ ਇਹਨੇ ਕੰਟੈਕਟ ਕਰਕੇ ਹੌਲੀ ਹੌਲੀ ਮਿਲਦੇ। ਵੀਹ ਹਜ਼ਾਰ ਪੱਚੀ ਹਜ਼ਾਰ ਤੋਂ ਲੈ ਕੇ ਸੱਤਰ ਅੱਸੀ ਲੱਖ ਰੁਪਈਏ ਤੱਕ ਇੱਕ ਮੁਲਾਕਾਤ ਦਾ ਇਹ ਚਾਰਜ ਕਰਦੀ ਸੀ ਪੈਸੇ। ਕੁੜੀਆਂ ਬਹੁਤ ਸੋਹਣੀਆਂ ਸੋਹਣੀਆਂ ਨੂੰ ਭੇਜਦੀ ਇਹ। ਸ਼ੁਰੂ ਸ਼ੁਰੂ 'ਚ ਕੀ ਕਰਦੀ ਸੀਗੀ ਵੀ ਕੁੜੀਆਂ ਨਹੀਂ ਮਤਲਬ ਜਾਂਦੀ ਭੇਜਦੀ ਸੀਗੀ, ਬੰਦਿਆਂ ਨੂੰ ਸੱਦ ਲੈਂਦੀ ਹੋਟਲ 'ਚ ਜੀ, ਤੇ ਉਹਨਾਂ ਤੋਂ ਲੈ ਕੇ ਪੈਸੇ ਤੇ ਉਹਨਾਂ ਨੂੰ ਕਹਿੰਦੀ ਵੀ ਮੈਂ ਕੁੜੀ ਨੂੰ ਅੰਦਰ ਭੇਜਦੀ ਹਾਂ ਕਮਰੇ 'ਚ ਤੇ ਮੈਂ ਪੈਸੇ ਕਾਰ 'ਚ ਰੱਖਿਆ ਵਾਂ, ਵੀ ਲੱਖ ਰੁਪਈਆ, ਪੰਜਾਹ ਹਜ਼ਾਰ, ਪੱਚੀ ਹਜ਼ਾਰ ਜਿੰਨਾ ਵੀ ਮਿਲਦਾ, ਜੇ ਜਿਹਾ ਵੀ ਬੰਦਾ ਅੱਗੋਂ ਗਾਹਕ ਹੁੰਦਾ। ਇਹ ਉੱਥੋਂ ਕਾਰ 'ਚ ਰੱਖ ਕੇ ਮੁੜਨਾ ਤਾਂ ਕੀ ਸੀ, ਤੇ ਰਫੂ ਚੱਕਰ ਹੋ ਜਾਂਦੀ ਸੀ, ਫੁਰ ਹੋ ਜਾਂਦੀ ਸੀ ਉੱਥੋਂ। ਇਹਨੇ ਸੌ ਦੋ ਸੌ ਬੰਦਿਆਂ ਦੇ ਨਾਲ ਐਂ ਠੱਗੀ ਮਾਰੀ ਉਦੋਂ। ਫੇਰ ਇਹਦਾ ਕਿੱਥੇ ਢਿੱਡ ਭਰਨਾ ਸੀਗਾ ਜੀ, ਜਦੋਂ ਇਹੋ ਜਿਹੇ ਬੰਦੇ ਨੂੰ ਮੂੰਹ ਪੈ ਜੇ ਇਹੋ ਜਿਹੇ ਕੰਮ ਦਾ। ਇਹ ਆਂਹਦੀ ਵੀ ਨਹੀਂ, ਇਹ ਵੀ ਹਜੇ ਘੱਟ ਹੈ, ਹੋਰ ਕਰਦੇ ਹਾਂ। ਇਹ ਰਹਿਮ ਨਹੀਂ ਕਰਦੀ ਸੀਗੀ ਜੀ, ਜਦੋਂ ਵੀ ਇਹਨੂੰ ਕੋਈ ਕਹਿੰਦਾ ਵੀ ਤੂੰ ਕਿਉਂ ਕਰਦੀ ਐ, ਤੇ ਇਹ ਅੱਗੋਂ ਮੰਨਦੀ ਨਹੀਂ ਸੀਗੀ। ਅੱਗੋਂ ਆਂਹਦੀ ਹੁੰਦੀ ਸੀ ਵੀ ਇਹ ਭੋਲੇ ਭਾਲੇ ਬੰਦੇ ਕਿਹੜਾ ਵੀ ਸੱਚੇ ਸਵਿੱਤਰੇ ਆ, ਸੱਚੇ ਆ, ਇਹ ਵੀ ਆਪਦੇ ਘਰ ਵਾਲੀਆਂ ਨੂੰ ਧੋਖਾ ਦਿੰਦੇ ਆ, ਇੱਥੇ ਆਉਂਦੇ ਆ ਬਾਹਰ ਗਲਤ ਕੰਮ ਕਰਨ ਵਾਸਤੇ। ਚਲੋ ਜੀ ਇਹਦਾ ਕੰਮ ਚੱਲਦਾ ਰਿਹਾ, ਸੌ ਦੋ ਸੌ ਬੰਦੇ ਨਾਲ ਇਹਨੇ ਐਂ ਬਹੁਤ ਪੈਸਾ ਲੁੱਟਿਆ ਜੀ। ਭੱਜ ਜਾਂਦੀ ਸੀ ਪੈਸਾ ਲੈ ਕੇ। ਬੰਦੇ ਵੀ ਡਰਦੇ ਸ਼ਿਕਾਇਤ ਕਿੱਥੇ ਕਰਨ ਜੀ, ਵੀ ਸ਼ਿਕਾਇਤ ਕਰਨਗੇ ਪੁਲਿਸ ਨੂੰ ਤਾਂ ਕੀ ਕਹਿਣਗੇ ਵੀ ਕਿਉਂ ਦਿੱਤੇ ਸੀ ਪੈਸੇ, ਉਹ ਆਪ ਵੀ ਕਾਣੇ ਹੁੰਦੇ ਸੀਗੇ। ਚਲੋ ਇਹਦਾ ਕੰਮ ਚੱਲਦਾ ਰਿਹਾ ਜੀ। ਹੌਲੀ ਹੌਲੀ ਕਿਸੇ ਨੇ ਕੀ ਕੀਤਾ, ਇਹਦੀ ਸ਼ਿਕਾਇਤ ਕਰਤੀ ਜੀ ਪੁਲਿਸ ਵਾਲਿਆਂ ਨੂੰ ਵੀ ਆਹ ਕੰਮ ਚਲਾਉਂਦੀ ਹੈ ਇਹ, ਤੇ ਇਹ ਫੜੀ ਗਈ, ਗ੍ਰਿਫਤਾਰ ਕਰ ਲਿਆ ਪੁਲਿਸ ਵਾਲਿਆਂ ਨੇ। ਪਤਾ ਪੈਸਾ ਇਹਦੇ ਕੋਲੇ ਬਹੁਤ ਸੀਗਾ ਜੀ, ਪਤਾ ਤੁਹਾਨੂੰ ਪੈਸੇ ਨਾਲ ਮਿੰਟ 'ਚ ਬੰਦਾ ਛੁੱਟ ਜਾਂਦਾ ਥਾਣੇ ਥੂਣੇ, ਕਿਹੜੇ ਪੁਲਿਸ ਵਾਲੇ ਜੀ। ਉਹ ਤੋਂ ਬਾਅਦ ਫਿਰ ਇਹਨੇ ਦੋ ਹਜ਼ਾਰ ਚੌਦਾਂ 'ਚ ਇਹਨੇ ਇੱਕ ਹੋਰ ਕਾਂਡ ਕੀਤਾ ਜੀ। ਇਹ ਏ ਟੀ ਐਮ ਕੱਟਦੀ ਸੀਗੀ, ਮਤਲਬ ਜਿਹੜਾ ਏ ਟੀ ਐਮ ਨਹੀਂ ਤੁਹਾਨੂੰ ਪਤਾ ਚੋਰੀ ਕਰਕੇ ਲੈ ਜਾਂਦੇ, ਗੈਸ ਕੱਟਣ ਨਾਲ ਏ ਟੀ ਐਮ ਕੱਟਦੀ ਸੀ, ਤੇ ਉੱਥੇ ਵੀ ਇਹ ਫੜੀ ਗਈ ਜੀ। ਪਤਾ ਤੁਹਾਨੂੰ ਵੀ ਇਹ ਕ੍ਰਿਮੀਨਲ ਬਣ ਚੁੱਕੀ ਸੀਗੀ ਪੂਰੀ।
ਤੇ ਉੱਥੋਂ ਵੀ ਇਹ ਪੈਸੇ ਲੈ ਦੇ ਕੇ ਛੱਡ ਛੱਡੀ ਗਈ ਪੁਲਿਸ ਵਾਲਿਆਂ ਤੋਂ ਜੀ, ਬਚ ਗਈ। ਪਰ ਇਹਨੇ ਨਾਲ ਨਾਲ ਆਪਦਾ ਐਸਕੋਰਟ ਵਾਲਾ ਕੰਮ ਨਹੀਂ ਬੰਦ ਕੀਤਾ ਸੀਗਾ ਜੀ। ਫਿਰ ਉਦੋਂ ਕੀ ਹੋਇਆ ਜੀ, ਦੋ ਹਜ਼ਾਰ ਪੰਦਰਾਂ 'ਚ ਤੁਹਾਨੂੰ ਯਾਦ ਹੋਵੇ ਤਾਂ TINDER ਲਾਂਚ ਹੋਇਆ ਸੀਗਾ ਵੀ ਲੋਕਾਂ ਨੇ ਬਹੁਤ ਇਹਦਾ ਵਿਰੋਧ ਵੀ ਕੀਤਾ ਸੀ। ਦੋ ਹਜ਼ਾਰ ਪੰਦਰਾਂ 'ਚ TINDER ਲਾਂਚ ਹੋਇਆ ਇੰਡੀਆ 'ਚ, ਉਹਦੇ ਤੇ ਇਹਨੇ ਅਕਾਊਂਟ ਬਣਾਇਆ ਫਿਰ ਆਪਦਾ। ਤੁਹਾਨੂੰ ਪਤਾ ਸੋਹਣੀ ਸੁਨੱਖੀ ਇਹ ਬਹੁਤ ਸੀਗੀ। ਤੇ ਚਲੋ ਜੀ, ਕਰਦੇ ਕਰਦੇ ਫਿਰ ਇਹ ਜਦੋਂ TINDER ਤੇ ਨਾਲ ਲੋਕਾਂ ਨਾਲ ਮੁਲਾਕਾਤਾਂ ਕਰਦੀ ਹੈ TINDER ਤੋਂ ਲੱਭ ਕੇ, ਤੇ ਉੱਥੇ ਫੋਟੋਆਂ ਫੋਟੋਆਂ ਖਿਚਾਉਂਦੀ ਹੈ, ਸਾਰਾ ਕੁਛ ਕਰਦੀ ਹੈ, ਨਾਲ ਨੰਗੀਆਂ ਫੋਟੋਆਂ ਹੁੰਦੀਆਂ। ਇਹ ਬਾਅਦ 'ਚ ਬੰਦਿਆਂ ਨੂੰ ਕਰਨ ਲੱਗ ਜਾਂਦੀ ਹੈ ਬਲੈਕਮੇਲ। ਬਲੈਕਮੇਲ ਕਰਦੀ ਕਰਦੀ ਜੀ ਬਹੁਤ ਪੈਸਾ ਉਹਨਾਂ ਤੋਂ ਲੁੱਟਦੀ ਹੈ। ਫਿਰ ਇਹ ਹੌਲੀ ਹੌਲੀ ਦੋ ਹਜ਼ਾਰ ਅਠਾਰਾਂ ਆ ਜਾਂਦਾ ਜੀ। ਦੋ ਹਜ਼ਾਰ ਅਠਾਰਾਂ 'ਚ ਇਹ ਇੱਕ ਬੈਂਕ ਮੈਨੇਜਰ ਨੂੰ ਫਸਾ ਲੈਂਦੀ ਹੈ, ਤੇ ਜਦੋਂ ਬੈਂਕ ਮੈਨੇਜਰ ਨੂੰ ਫਸਾ ਲੈਂਦੀ ਹੈ, ਉਹਦੇ ਨਾਲ ਰਹਿੰਦੀ ਹੈ, ਲਿਵਿੰਗ 'ਚ ਰਹਿਣ ਲੱਗ ਜਾਂਦੀ ਹੈ ਉਹਦੇ ਨਾਲ। ਤੇ ਜਦੋਂ ਲਿਵਿੰਗ 'ਚ ਰਹਿ ਰਹਿ ਕੇ ਤੇ ਬਾਅਦ 'ਚ ਉਹਨੂੰ ਕਰਨ ਲੱਗ ਜਾਂਦੀ ਹੈ ਬਲੈਕਮੇਲ। ਉਹਨੂੰ ਆਂਹਦੀ ਹੈ ਵੀ ਤੂੰ ਮੇਰਾ ਬਲਾਤਕਾਰ ਕੀਤਾ। ਜਿਹੜਾ ਬੈਂਕ ਮੈਨੇਜਰ ਹੁੰਦਾ ਉਹ ਪਹਿਲਾਂ ਹੀ ਚਤਰ ਚਲਾਕ ਹੁੰਦਾ ਜੀ, ਉਹਨੇ ਉਹ ਪਹਿਲਾਂ ਹੀ ਆਪਦੇ ਸਾਰੇ ਪ੍ਰੂਫ ਇਕੱਠੇ ਕਰੀ ਬੈਠਾ ਹੁੰਦਾ ਵੀ ਜਿਵੇਂ TINDER ਤੋਂ ਮਿਲੇ ਸੀਗੇ। ਤੇ ਤੁਹਾਨੂੰ ਪਤਾ ਹੀ ਹੈ ਵੀ TINDER ਵਾਲਿਆਂ ਦਾ ਪੁਲਿਸ ਵਾਲੇ ਕੀ ਕਰ ਸਕਦੇ ਵੀ ਜਦੋਂ TINDER 'ਤੇ ਤੁਸੀਂ ਇੱਕ ਦੂਜੇ ਨੂੰ ਮਿਲੇ ਹੋ। ਚਲੋ ਉਹ ਬੰਦਾ ਬਚ ਜਾਂਦਾ ਜੀ, ਇਹ ਫਸ ਜਾਂਦੀ ਹੈ ਵੀ ਉੱਥੇ ਅਰੈਸਟ ਹੋ ਜਾਂਦੀ ਹੈ ਉਸ ਚੱਕਰ 'ਚ ਵੀ, ਇਹ ਬਲੈਕਮੇਲ ਕਰਨ 'ਚ ਵੀ ਝੂਠਾ ਪਰਚਾ ਪਾਉਂਦੀ ਸੀ ਬਲਾਤਕਾਰ ਦਾ। ਤੇ ਚਲੋ ਇਹਨੂੰ ਫਿਰ ਪੈਸਾ ਪੂਸਾ ਦੇ ਕੇ ਮਹੀਨੇ 'ਚ ਬਾਹਰ ਆ ਜਾਂਦੀ ਹੈ ਜੀ। ਦੋ ਹਜ਼ਾਰ ਅਠਾਰਾਂ 'ਚ ਫਿਰ ਇਹਨੂੰ ਇੱਕ ਬੰਦਾ ਮਿਲਦਾ ਵਿਵਹਾਨ ਕੋਹਲੀ ਨਾਂ ਦਾ। ਵਿਵਹਾਨ ਕੋਹਲੀ ਆਂਹਦਾ ਵੀ ਮੈਂ ਬਹੁਤ ਕਰੋੜਪਤੀ ਹਾਂ, ਜਿਵੇਂ ਉਹਨੇ TINDER 'ਤੇ ਲਿਖਿਆ ਸੀਗਾ, ਇਹਨੂੰ ਵੀ ਲੱਗਦਾ ਵੀ ਉਹ ਬਹੁਤ ਕਰੋੜਪਤੀ ਬੰਦਾ। ਫਿਰ ਇਹਨੂੰ ਦੋ ਹਜ਼ਾਰ ਅਠਾਰਾਂ 'ਚ ਹੀ ਫਰਵਰੀ 'ਚ ਇੱਕ ਹੋਰ ਬੰਦਾ ਮਿਲਦਾ ਇੱਕੀਆਂ ਸਾਲਾਂ ਦਾ, ਇਕਸ਼ਾਂਤ ਇਕਸ਼ਾਂਤ ਨਾਂ ਦਾ। ਉਹ ਮਾਡਲ ਹੁੰਦਾ, ਪ੍ਰੋਡਿਊਸਰ ਹੁੰਦਾ, ਤੇ ਉਹਨੂੰ ਵੀ ਇਹ ਸਮਝਦੀ ਵੀ ਉਹ ਕਰੋੜਪਤੀ ਆ। ਝੂਠ ਲਿਖਦੇ ਆ ਨਾ ਲੋਕ TINDER ਅਕਾਊਂਟ 'ਤੇ। ਤੇ ਜਦੋਂ ਫਿਰ ਬਾਅਦ 'ਚ ਇਹਨਾਂ ਨੂੰ ਨਾਲ ਰਹਿਣ ਲੱਗ ਪੈਂਦੀ ਹੈ ਉਹਦੇ ਨਾਲ, ਉਹ ਇਕਸ਼ਾਂਤ ਇਹਦੇ ਵਾਸਤੇ ਪੂਰਾ ਸੀਰੀਅਸ ਹੁੰਦਾ ਵੀ ਮੈਂ ਇਹਦੇ ਨਾਲ ਵਿਆਹ ਕਰਾਉਣਾ, ਵੀ ਇਹ ਸੋਹਣੀ ਸੁਨੱਖੀ ਬਹੁਤ ਸੀਗੀ। ਜਦੋਂ ਇਹ ਨਾਲ ਰਹਿੰਦੇ ਆ ਤਾਂ ਉਹ ਇਕਸ਼ਾਂਤ ਨੂੰ ਇਹਨੂੰ ਇਹਨੂੰ ਉਹਦੇ ਬਾਰੇ ਪਤਾ ਲੱਗ ਜਾਂਦਾ ਵੀ ਉਹ ਕੋਈ ਕਰੋੜਪਤੀ ਨਹੀਂ ਹੈਗਾ ਗਾ, ਵੀ ਉਹ ਕਰਜ਼ੇ 'ਚ ਆ ਉਹਦੀ ਪ੍ਰੋ- ਜਿਹੜੀ ਪ੍ਰੋਡਕਸ਼ਨ ਕੰਪਨੀ ਹੈ, ਮਾਡਲਿੰਗ ਵੀ ਕਰਦਾ ਸੀ, ਪ੍ਰੋਡਕਸ਼ਨ ਕੰਪਨੀ ਉਹਦੀ ਘਾਟੇ 'ਚ ਆ। ਇਹ ਉਹਨੂੰ ਕੀ ਆਂਹਦੀ ਹੈ, ਇਹ ਉਹਨੂੰ ਦੱਸਦੀ ਹੈ ਵਿਵਹਾਨ ਕੋਹਲੀ ਬਾਰੇ ਵੀ ਮੇਰੇ ਕੋਲ ਇੱਕ ਮੁਰਗੀ ਹੈਗੀ ਹੈ, ਵਿਵਹਾਨ ਕੋਹਲੀ ਨਾਂ ਦਾ ਬੰਦਾ ਕਰੋੜਪਤੀ ਆ। ਆਪਾਂ ਇਹ ਦੋਵੇਂ ਮਿਲ ਕੇ ਪਲਾਨ ਬਣਾਉਂਦੇ ਵੀ ਆਪਾਂ ਵਿਵਹਾਨ ਕੋਹਲੀ ਨੂੰ ਕਿਡਨੈਪ ਕਰ ਲੈਂਦੇ ਹਾਂ, ਵੀ ਬਾਅਦ ਚ ਕਿਡਨੈਪ ਕਰਕੇ ਉਹਦੇ ਘਰਦਿਆਂ ਤੋਂ ਫਿਰੌਤੀ ਮੰਗਾਂਗੇ ਤਾਂ ਪੈਸੇ ਆਪਾਂ ਲੈ ਲਾਂਗੇ ਉਹਨਾਂ ਤੋਂ। ਚਲੋ ਜੀ, ਇਹਨਾਂ ਦਾ ਪਲਾਨ ਬਣ ਜਾਂਦਾ। ਤੇ ਇਕਸ਼ਾਂਤ ਕੀ ਕਰਦਾ, ਆਪਦੇ ਡੈਡੀ ਵਾਲੀ ਅਲਟੋ ਲੈ ਕੇ ਪੁਰਾਣੀ ਜੀ, ਝੂਠ ਮਾਰਿਆ ਹੁੰਦਾ ਕਿਹੜਾ ਕਰੋੜਪਤੀ ਸੀਗਾ, ਲੈ ਕੇ ਅਲਟੋ ਆ ਜਾਂਦਾ ਜੀ, ਨਾਲ ਆਪਦੇ ਦੋ ਮਿੱਤਰ ਲੈ ਕੇ ਆਉਂਦੇ ਤੇ ਚੌਥੀ ਹੋ ਜਾਂਦੀ ਹੈ PRIYA SETH। ਇਹ ਉਹਨੂੰ ਚੱਕ ਲੈਂਦੇ ਆ ਵਿਵਹਾਨ ਕੋਹਲੀ ਨੂੰ।
ਵਿਵਹਾਨ ਕੋਹਲੀ ਨੂੰ ਜਦੋਂ ਇਹ ਕਿਡਨੈਪ ਕਰ ਲੈਂਦੇ ਆ ਜੀ, ਵਿਵਹਾਨ ਕੋਹਲੀ ਦਾ ਅਸਲ ਨਾਂ ਹੁੰਦਾ ਦੁਸ਼ਾਂਤ ਸ਼ਰਮਾ। ਤੇ ਜਦੋਂ ਇਹ, ਚਲੋ ਤੁਸੀਂ ਕੋਹਲੀ ਯਾਦ ਰੱਖੋ, ਵਿਰਾਟ ਕੋਹਲੀ ਨਹੀਂ, ਕੋਹਲੀ ਦੂਜਾ, ਵਿਵਹਾਨ ਕੋਹਲੀ। ਤੇ ਜਦੋਂ ਵਿਵਹਾਨ ਕੋਹਲੀ ਨੂੰ ਇਹਨਾਂ ਨੇ ਕਰ ਲਿਆ ਕਿਡਨੈਪ, ਤੇ ਉਹਦੇ ਫੋਨ ਕਰਦੇ ਆ ਘਰਦਿਆਂ ਨੂੰ ਵੀ ਸਾਨੂੰ ਦਸ ਲੱਖ ਰੁਪਈਆ ਚਾਹੀਦਾ, ਨਹੀਂ ਅਸੀਂ ਤੁਹਾਡੇ ਮੁੰਡੇ ਨੂੰ ਮਾਰ ਦਿਆਂਗੇ। ਤੇ ਉਹਦਾ ਵੀ ਕੋਹਲੀ ਦਾ ਪਿਓ ਆਂਦਾ ਵੀ ਮੇਰੇ ਕੋਲ ਇੰਨੇ ਪੈਸੇ ਹੈ ਨਹੀਂ, ਮੇਰੇ ਕੋਲ ਤਾਂ ਤਿੰਨ ਕੁ ਲੱਖ ਰੁਪਈਆ। ਤਾਂ ਉਦੋਂ ਇਹਨਾਂ ਨੂੰ ਪਤਾ ਲੱਗਦਾ ਵੀ ਵਿਵਹਾਨ ਕੋਹਲੀ ਵੀ ਕੋਈ ਕਰੋੜਪਤੀ ਨਹੀਂ ਗਾ, ਸਾਰੇ ਠੱਗਾਂ ਨੂੰ ਠੱਗ ਹੀ ਟੱਕਰੇ। ਫੇਰ ਉਹ ਆਂਦਾ ਵੀ ਮੇਰੇ ਕੋਲੇ ਤਾਂ ਤਿੰਨ ਕੁ ਲੱਖ ਰੁਪਈਆ ਹੈਗਾ ਤੇ ਮੈਂ ਇਹ ਦੇ ਦੂੰਗਾ। ਇਹ ਡਰ ਜਾਂਦੇ ਆ ਵੀ ਜੇ ਅਸੀਂ ਤਿੰਨ ਲੱਖ ਰੁਪਈਆ ਲੈ ਕੇ ਛੱਡਤਾ ਉਹਨੂੰ ਤਾਂ ਕਿਤੇ ਇਹ ਦੱਸ ਨਾ ਦੇਵੇ ਜਾ ਕੇ, ਅਸੀਂ ਫਸ ਨਾ ਜਾਈਏ। ਇਹ ਘਬਰਾਹਟ 'ਚ ਉਹਦਾ ਗਲਾ ਘੁੱਟ ਦਿੰਦੇ ਆ, ਵਿਵਹਾਨ ਕੋਹਲੀ ਦਾ ਗਲਾ ਘੁੱਟ ਕੇ ਉਹਨੂੰ ਮਾਰ ਦਿੰਦੇ ਆ। ਤੇ ਚਲੋ ਉਹਦਾ ਪਿਓ ਪੈਸੇ ਵੀ ਦੇ ਜਾਂਦਾ ਵਿਚਾਰਾ ਇਹਨਾਂ ਨੂੰ। ਬਾਅਦ ਚ ਕੀ ਕਰਦੇ, ਵਿਵਹਾਨ ਕੋਹਲੀ ਦੇ ਅਕਾਊਂਟ ਚੋਂ ਜਿਹੜਾ ਏਟੀਐਮ ਕਾਰਡ ਹੁੰਦਾ ਉਹਦੇ ਚੋਂ ਵੀ ਇਹ ਪੱਚੀ ਹਜ਼ਾਰ ਰੁਪਈਆ ਕਢਾ ਲੈਂਦੇ ਆ ਜੈਪੁਰ ਚ। ਪੱਚੀ ਹਜ਼ਾਰ ਦੀ ਇਹ ਟਰਾਲੀ ਲੈਂਦੇ ਆ, ਇੱਕ ਸੂਟ ਟੈਚੀ ਲੈਂਦੇ ਆ। ਇਹ ਟੈਚੀ 'ਚ ਉਹਨੂੰ ਲੈ ਪਾ ਕੇ ਟਰਾਲੀ 'ਚ ਉਹਨੂੰ ਆਪਦੇ ਕਮਰੇ 'ਚ ਲੈ ਜਾਂਦੇ ਆ, ਦੋਵੇਂ ਉਹਦੇ ਮਿੱਤਰ, ਨਾਲ ਦਿਸ਼ਾਂਤ ਤੇ ਨਾਲ ਪ੍ਰਿਆ। ਉੱਥੇ ਜਾ ਕੇ ਛੋਟੇ ਛੋਟੇ ਟੁਕੜੇ ਕਰ ਦਿੰਦੇ ਆ ਉਹਨੂੰ। ਮਾਰ ਤਾਂ ਪਹਿਲਾਂ ਹੀ ਦਿੱਤਾ ਸੀ ਗਲਾ ਘੁੱਟ ਕੇ, ਉਹਦੇ ਟੁਕੜੇ ਕਰਕੇ ਉਹਨੂੰ ਉਹ ਟੈਚੀ 'ਚ ਪਾ ਕੇ, ਜਿਹੜਾ ਨਵਾਂ ਖਰੀਦਿਆ ਸੀਗਾ ਪੱਚੀ ਹਜ਼ਾਰ ਰੁਪਈਏ 'ਚ, ਤੇ ਉਹਦੇ 'ਚ ਪਾ ਕੇ ਉਹਨੂੰ ਸਿੱਟ ਆਉਂਦੇ ਆ ਜਾ ਕੇ। ਚਲੋ ਜੀ, ਅਗਲੇ ਦਿਨ ਸੂਟਕੇਸ ਮਿਲਦਾ, ਪੁਲਿਸ ਨੂੰ ਫੋਨ ਜਾਂਦਾ ਆਮ ਲੋਕਾਂ ਦਾ, ਪੁਲਿਸ ਉੱਥੇ ਆਉਂਦੀ ਹੈ, ਇਕੱਠੇ ਕਰ ਲੈਂਦੇ ਆ। ਤੇ ਉਧਰੋਂ ਇਹਦੇ ਜਦੋਂ ਇਹ ਘਰੇ ਨਹੀਂ ਪਹੁੰਚਿਆ ਸੀ ਕੋਹਲੀ, ਉਹਨੂੰ ਘਰਦਿਆਂ ਨੂੰ ਪਤਾ ਲੱਗਿਆ ਸੀ ਵੀ ਇਹ ਕਿਡਨੈਪ ਹੋ ਗਿਆ, ਉਹ ਪੁਲਿਸ ਰਿਪੋਰਟ ਲਿਖਾ ਦਿੰਦੇ ਆ। ਚਲੋ ਮਿਸਿੰਗ ਰਿਪੋਰਟ ਵੀ ਉਹ ਕਿਡਨੈਪ ਹੋ ਗਿਆ। ਉਦੋਂ ਨੂੰ ਉਹ ਲਾਸ਼ ਮਿਲਦੀ ਉੱਥੋਂ ਜੀ, ਤਾਂ ਪੁਲਿਸ ਵਾਲੇ ਉਹਦੇ ਕੋਹਲੀ ਦੇ ਪਿਓ ਨੂੰ ਫੋਨ ਕਰਦੇ ਆ ਵੀ ਆ ਕੇ ਵੇਖੋ ਵੀ ਇਹ ਤੁਹਾਡੇ ਮੁੰਡੇ ਦੀ ਲਾਸ਼ ਆ ਕੋਹਲੀ ਦੀ ਕਿ ਹੋਰ ਹੈ ਕਿਸੇ ਦੀ। ਚਲੋ ਇੰਨੇ ਟੋਟੇ ਕੀਤੇ ਸੀਗੇ ਉਹਨੂੰ, ਉਹਦੇ ਜਿਹੜਾ ਪਿਓ ਹੁੰਦਾ ਉਹ ਉਹਦੇ ਜਿਹੜੇ ਆਪਣੇ ਨਿਸ਼ਾਨ ਨਹੀਂ ਹੁੰਦੇ ਗੇ ਆਪਦੇ ਸਰੀਰ ਤੇ ਆਪਣੇ ਮਾਰਕਸ ਜਿਹੇ ਹੁੰਦੇ ਆ ਦਾਣੇ ਜਿਹੇ, ਉਹ ਨਿਸ਼ਾਨਾਂ ਤੋਂ ਉਹਨੂੰ ਪਛਾਣ ਕਰ ਲੈਂਦਾ ਵੀ ਇਹ ਕੋਹਲੀ ਦੀ ਲਾਸ਼ ਹੀ ਆ। ਚਲੋ ਜੀ, ਕੋਹਲੀ ਦੀ ਵਿਚਾਰੇ ਦੀ ਲਾਸ਼ ਮਿਲ ਜਾਂਦੀ ਹੈ ਤੇ ਪੁਲਿਸ ਵਾਲੇ ਕੀ ਕਰਦੇ ਆ, ਸੀਸੀਟੀਵੀ ਫੁਟੇਜ ਵੇਂਹਦੇ ਆ ਸਾਰੇ ਉੱਥੋਂ ਨੇੜੇ ਤੇੜੇ ਦੇ ਏਰੀਏ ਦੀ, ਤਾਂ ਉੱਥੋਂ ਸੀਸੀਟੀਵੀ ਚੋਂ ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਚਾਰ ਜਣਿਆਂ ਨੇ ਕਤਲ ਕੀਤਾ। ਉਸ ਅਲਟੋ ਗੱਡੀ 'ਚ ਸੂਟਕੇਸ ਸੱਟ ਕੇ ਗਏ ਸੀ ਇੱਥੇ। ਇਹ ਭੱਜਣ ਦੀ ਤਿਆਰੀ 'ਚ ਸੀਗੇ ਜੀ, ਜੈਪੁਰ ਸਟੇਸ਼ਨ ਤੋਂ ਇਹਨਾਂ ਨੂੰ ਗ੍ਰਿਫਤਾਰ ਕਰ ਲੈਂਦੇ ਆ, PRIYA SETH ਨੂੰ ਤੇ ਅਕਸ਼ਾਂਤ ਨੂੰ, ਦੀਕਸ਼ਾਂਤ ਨੂੰ ਤੇ ਦੋ ਉਹਦੇ ਮਿੱਤਰਾਂ ਨੂੰ। ਚਲੋ ਇਹਨਾਂ ਤੇ ਕੇਸ ਚੱਲਦਾ ਜੀ। ਜਿਹੜਾ ਇੱਕ ਨਾਲ ਜਿਹਨੇ ਸਿਰਫ ਕਾਰ ਹੀ ਚਲਾਈ ਹੁੰਦੀ ਉਹ ਬੰਦਾ ਬਾਹਰ ਆ ਗਿਆ ਜੀ, ਬਾਕੀ ਇਹ ਤਿੰਨੇ ਜਾਣੇ ਹਜੇ ਵੀ ਜੇਲ੍ਹ 'ਚ ਆ ਤੇ ਕੇਸ ਇਹਨਾਂ ਦਾ ਚੱਲੀ ਜਾਂਦਾ ਜੀ। ਤੇ ਪਰ ਮੈਂ ਚਾਹੁੰਦਾ ਵੀ ਇਹ ਜਿਹੇ ਕ੍ਰਿਮੀਨਲਾਂ ਨੂੰ ਬਹੁਤ ਚੰਗੀ ਤਕੜੀ ਤੋਂ ਤਕੜੀ ਸਜ਼ਾ ਮਿਲੇ ਜੀ। ਤੇ ਠੀਕ ਹੈ ਜੀ, ਇਹ ਸੀਗੀ ਕਹਾਣੀ ਜੀ PRIYA SETH TINDER ਕਾਂਡ ਦੀ ਜੀ। ਇਹ ਕੁੜੀ ਨੇ TINDER ਕਾਂਡ ਬਹੁਤ ਕਾਂਡ ਕੀਤੇ ਆ, TINDER ਕਾਂਡ ਦੇ ਨਾਮ ਨਾਲ ਇਹ ਮਸ਼ਹੂਰ ਹੈ ਜੀ PRIYA SETH ਦਾ ਕਾਂਡ। ਠੀਕ ਹੈ ਦੋਸਤੋ, ਆਪਾਂ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ, ਉਦੋਂ ਤੱਕ ਜੀ ਰੱਬ ਰਾਖਾ, ਸਟੇ ਟਿਊਨ।